ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਨਾਮਜ਼ਦਗੀ ਦੇ ਕਾਗਜ਼ ਭਰੇ ਗਏ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਵੱਲੋਂ। ਖਬਰ ਇਹੀ ਸੁਰਖੀਆਂ ਦੇ ਵਿੱਚ ਬਣੀ ਹੋਣੀ ਚਾਹੀਦੀ ਸੀ ਕਿ ਸਾਰੇ ਵੱਡੇ ਨੇਤਾ ਕਾਗਜ਼ ਭਰਨ ਦੇ ਸਮੇਂ ਮੌਜੂਦ ਸੀ, ਇਕਜੁੱਟ ਸਨ ਤੇ ਮਜ਼ਬੂਤੀ ਨਾਲ ਚੋਣਾਂ ਲੜਨ ਦਾ ਆਗਾਜ਼ ਕੀਤਾ ਗਿਆ। ਪਰ ਸੁਰਖੀਆਂ ਅੱਜ ਦੀਆਂ ਇਹ ਨਹੀਂ ਕਿ ਸਾਰੇ ਇਕੱਠੇ ਸੀ, ਸਾਰੇ ਇਕਜੁੱਟ ਸੀ। ਸੁਰਖੀਆਂ ਇਹ ਬਣੀਆਂ ਹੋਈਆਂ ਨੇ ਕਿ ਇੱਕ ਦਿਨ ਪਹਿਲਾਂ ਕੀ ਹੋਇਆ ਸੀ। ਕਾਂਗਰਸ ਦੇ ਵਿੱਚ ਫੁੱਟ ਹੈ, ਅਲੱਗ-ਅਲੱਗ ਪ੍ਰੋਗਰਾਮ ਕੀਤੇ ਜਾ ਰਹੇ ਨੇ ਤੇ ਫਿਰ ਸੂਬੇ ਦੇ ਇੰਚਾਰਜਾਂ ਨੂੰ ਵਿੱਚ ਪੈ ਕੇ ਸੁਲ੍ਹਾ ਕਰਵਾਉਣੀ ਪਈ ਹੈ। ਇਹ ਸਾਰੀਆਂ ਸੁਰਖੀਆਂ ਬਣੀਆਂ ਹੋਈਆਂ। ਪਰ ਸਵਾਲ ਇਹ ਹੈ ਕਿ ਕੀ ਅੱਜ ਦੀ ਇਕਜੁੱਟਤਾ ਦੇ ਦਿਖਾਵੇ ਨਾਲ ਸੱਚਮੁੱਚ ਇਹਨਾਂ ਆਗੂਆਂ ਦੇ ਵਿੱਚ ਏਕਤਾ ਹੋ ਗਈ ਹੈ? ਕੀ ਸਾਰੀਆਂ ਪੁਰਾਣੀਆਂ ਗੱਲਾਂ ਭੁਲਾ ਦਿੱਤੀਆਂ ਜਾਣਗੀਆਂ? ਕੀ ਹੁਣ ਪ੍ਰਧਾਨ ਜੀ ਅਤੇ ਵਰਕਿੰਗ ਪ੍ਰਧਾਨ ਦੀ ਨਾਰਾਜ਼ਗੀ ਖਤਮ ਹੋ ਗਈ ਹੈ? ਈਗੋ ਕਾਬੂ ਦੇ ਵਿੱਚ ਆ ਜਾਵੇਗੀ? ਇਹਨਾਂ ਸਵਾਲਾਂ ਦੇ ਜਵਾਬਾਂ ਲਈ ਬੁੱਧਵਾਰ ਨੂੰ ਕੀ ਕੀ ਹੋਇਆ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਬੁੱਧਵਾਰ ਨੂੰ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਪਾਰਟੀ ਦੇ ਵਰਕਰਾਂ, ਸਾਰੇ ਅਹੁਦੇਦਾਰਾਂ ਨੂੰ ਸੰਬੋਧਨ ਕੀਤਾ ਤੇ 19 ਜੂਨ ਨੂੰ ਹੋਣ ਵਾਲੀ ਜ਼ਿਮਨੀ ਚੋਣ ਵਿੱਚ ਪਾਰਟੀ ਦੀ ਜਿੱਤ ਵਾਸਤੇ ਕੰਮ ਕਰਨ ਦਾ ਹੋਕਾ ਦਿੱਤਾ। ਪਰ ਇੱਕ ਚੀਜ਼ ਜਿਹੜੀ ਸਭ ਨੂੰ ਖਟਕੀ, ਜਿਹੜੀ ਸਭ ਦੇ ਚਰਚਾ ਦਾ ਕੇਂਦਰ ਬਣੀ ਰਹੀ, ਉਹ ਸੀ ਕਿ ਪਾਰਟੀ ਦੇ ਇਸ ਚੋਣਾਂ ਦੇ ਲਈ ਜੋ ਉਮੀਦਵਾਰ ਹਨ ਭਾਰਤ ਭੂਸ਼ਣ ਆਸ਼ੂ, ਉਹ ਇਸ ਮੀਟਿੰਗ ਦੇ ਵਿੱਚੋਂ ਗੈਰ ਹਾਜ਼ਰ ਰਹੇ। ਇੱਕ ਹੋਰ ਚੀਜ਼ ਜਿਹੜੀ ਅਟਪਟੀ ਸੀ, ਉਹ ਇਹ ਸੀ ਕਿ ਇਸ ਮੀਟਿੰਗ ਦਾ ਜੋ ਸਥਾਨ ਸੀ, ਜਿਹੜਾ ਵੈਨਿਊ ਸੀ, ਉਹ ਲੁਧਿਆਣਾ ਪੱਛਮੀ ਦੇ ਵਿੱਚ ਨਹੀਂ ਬਲਕਿ ਲੁਧਿਆਣਾ ਪੂਰਬੀ ਦੇ ਵਿੱਚ ਪੈਂਦਾ ਸੀ। ਲੁਧਿਆਣਾ ਸ਼ਹਿਰੀ ਦੇ ਸਾਰੇ ਸਾਬਕਾ ਐਮਐਲਏ, ਸਾਰੇ ਕਾਉਂਸਲਰ ਹਾਜ਼ਰ ਸਨ। ਸੁਰਿੰਦਰ ਡਾਵਰ, ਰਕੇਸ਼ ਪਾਂਡੇ, ਸੰਜੇ ਤਲਵਾਰ, ਵੱਡੇ ਆਗੂ ਵੀ ਸੀਗੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਕੁਲਦੀਪ ਸਿੰਘ ਵੈਦ। ਪਰ ਜੋ ਗੈਰ ਹਾਜ਼ਰ ਸਨ ਇਸ ਮੀਟਿੰਗ ਦੇ ਵਿੱਚ, ਉਹ ਹੁਣ ਤੱਕ ਇਸ ਚੋਣ ਮੁਹਿੰਮ ਨੂੰ ਭਖਾ ਰਹੇ ਸੀ, ਇਸ ਚੋਣ ਮੁਹਿੰਮ ਨੂੰ ਅੱਗੇ ਰਹਿ ਕੇ ਚਲਾ ਰਹੇ ਸੀ, ਉਹ ਸਨ ਪ੍ਰਗਟ ਸਿੰਘ, ਰਾਣਾ ਗੁਰਜੀਤ, ਚਰਨਜੀਤ ਚੰਨੀ ਤੇ ਖੁਦ ਉੱਥੋਂ ਦੇ ਉਮੀਦਵਾਰ ਆਸ਼ੂ। ਸੰਜੇ ਤਲਵਾਰ, ਜੋ ਕਿ ਲੁਧਿਆਣਾ ਪੂਰਬੀ ਦੇ ਸਾਬਕਾ ਐਮਐਲਏ ਹਨ, ਲੁਧਿਆਣਾ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਵੀ ਹਨ, ਉਹਨਾਂ ਨੇ ਇੱਕ ਅੰਗਰੇਜ਼ੀ ਅਖਬਾਰ ਇੰਡੀਅਨ ਐਕਸਪ੍ਰੈਸ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਸੀਂ ਆਸ਼ੂ ਨੂੰ ਸੱਦਿਆ ਹੀ ਨਹੀਂ ਸੀ ਕਿਉਂਕਿ ਉਹ ਚੋਣ ਪ੍ਰਚਾਰ ਦੇ ਵਿੱਚ ਰੁੱਝਿਆ ਹੋਇਆ ਸੀ। ਇਸ ਮੀਟਿੰਗ ਦਾ ਮਕਸਦ ਕਾਂਗਰਸ ਵਰਕਰਾਂ ਨੂੰ ਉਤਸ਼ਾਹਿਤ ਕਰਨਾ ਸੀ ਕਿ ਉਹ ਆਸ਼ੂ ਦੇ ਲਈ ਕੰਮ ਕਰਨ ਤੇ ਉਸ ਨੂੰ ਜਿਤਾਉਣ।
ਉਸ ਦੀ ਖੁਦ ਦੀ ਹਾਜ਼ਰੀ ਜ਼ਰੂਰੀ ਨਹੀਂ ਸੀ, ਕਿਉਂਕਿ ਰਾਜਾ ਵੜਿੰਗ ਤੇ ਬਾਜਵਾ ਦੋਨੇ ਵੱਡੇ ਲੀਡਰ ਜਿਹੜੇ ਨੇ ਉਹ ਮੌਜੂਦ ਸਨ ਵਰਕਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ। ਹੁਣ ਆਸ਼ੂ ਦੀ ਪਤਨੀ ਮਮਤਾ, ਜੋ ਕਿ ਸਾਰੇ ਚੋਣ ਪ੍ਰਚਾਰ ਨੂੰ ਸੰਭਾਲ ਰਹੇ ਹਨ, ਉਹ ਕਹਿੰਦੇ ਨੇ ਕਿ ਪੰਜਾਬ ਕਾਂਗਰਸ ਦਾ ਹਰ ਸੀਨੀਅਰ ਆਗੂ ਆਸ਼ੂ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਕੰਮ ਕਰ ਰਿਹਾ ਹੈ, ਤਰੀਕਾ ਭਾਵੇਂ ਕੋਈ ਵੀ ਹੋਵੇ। ਰਾਜਾ ਵੜਿੰਗ ਨੇ ਵੀ ਵਰਕਰਾਂ ਦੀ ਇੱਕ ਮੀਟਿੰਗ ਕੀਤੀ ਹੈ। ਜੇ ਆਸ਼ੂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ ਜਾਂਦੇ ਤਾਂ ਸਾਡੇ 3-4 ਘੰਟੇ ਬਰਬਾਦ ਹੋ ਜਾਣੇ ਸੀ। ਇਸੇ ਲਈ ਅਸੀਂ ਜੋ ਪਹਿਲਾਂ ਤੋਂ ਹੀ ਪ੍ਰੋਗਰਾਮ ਨਿਰਧਾਰਤ ਕੀਤਾ ਹੋਇਆ ਸੀ, ਤੈਅ ਕੀਤਾ ਹੋਇਆ ਸੀ, ਉਸੇ ਦੇ ਮੁਤਾਬਕ ਹੀ ਪ੍ਰਚਾਰ ਕਰਦੇ ਰਹੇ। ਹੁਣ ਇੱਥੇ ਕੋਈ ਇਸ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਕਿ ਜੇ ਪਾਰਟੀ ਦੇ ਵਰਕਰਾਂ ਨੂੰ, ਕਾਉਂਸਲਰਾਂ ਨੂੰ, ਐਮਐਲਏਆਂ ਨੂੰ ਤੁਸੀਂ ਨਾਲ ਲੈ ਕੇ ਚੱਲਣਾ ਹੈ, ਉਹਨਾਂ ਨੂੰ ਉਤਸ਼ਾਹਿਤ ਕਰਨਾ ਹੈ ਕਿ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ, ਤੇ ਪਾਰਟੀ ਦੇ ਉਸ ਉਮੀਦਵਾਰ ਦਾ ਉਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਾ ਕਿਉਂ ਜ਼ਰੂਰੀ ਨਹੀਂ ਸੀ? ਕਿਉਂ ਉਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣ ਨੂੰ ਜਾਂ ਉਮੀਦਵਾਰ ਹੈ ਉਸ ਦਾ ਧੜਾ ਸਮੇਂ ਦੀ ਬਰਬਾਦੀ ਦੱਸ ਰਿਹਾ? ਇੱਥੋਂ ਤੱਕ ਜੇ ਵਿਚਾਰ ਆਪਸ ਦੇ ਵਿੱਚ ਨਹੀਂ ਮਿਲਦੇ ਜਾਂ ਜੇ ਹਾਲਾਤ ਪਹੁੰਚ ਗਏ ਨੇ, ਤਾਂ ਫਿਰ ਇਸ ਨੂੰ ਏਕਤਾ ਕਿਵੇਂ ਦਰਸਾਇਆ ਜਾ ਸਕਦਾ ਹੈ, ਇਕਜੁੱਟਤਾ ਕਿਵੇਂ ਕਿਹਾ ਜਾ ਸਕਦਾ ਹੈ? ਹੁਣ ਉਧਰ ਮੀਟਿੰਗ ਦੇ ਵਿੱਚ ਜਿਹੜਾ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ, ਉਸ ਨੂੰ ਸੰਬੋਧਨ ਕਰਦੇ ਹੋਏ ਰਾਜਾ ਵੜਿੰਗ ਨੇ ਪਾਰਟੀ ਵਰਕਰਾਂ ਨੂੰ ਨਸੀਹਤ ਦਿੱਤੀ ਕਿ ਛੋਟੇ-ਮੋਟੇ ਆਪਸੀ ਮਤਭੇਦਾਂ ਤੋਂ ਉੱਪਰ ਉੱਠੋ, ਇਕਜੁੱਟ ਹੋ ਕੇ ਕੰਮ ਕਰੋ ਤੇ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਓ। ਪਰ ਸ਼ੁਕਰ ਹੈ ਕਿ ਉੱਥੇ ਕਿਸੇ ਵਰਕਰ ਨੇ ਉੱਠ ਕੇ ਇਹ ਨਹੀਂ ਪੁੱਛ ਲਿਆ ਕਿ ਤੁਸੀਂ ਲੀਡਰ ਜਿਹੜੇ ਆਪਣੇ ਮਤਭੇਦ ਕਦੋਂ ਛੱਡੋਗੇ, ਕਦੋਂ ਇਕੱਠੇ ਹੋ ਕੇ ਕੰਮ ਕਰੋਗੇ। ਖੈਰ, ਵੜਿੰਗ ਨੇ ਭਾਸ਼ਣ ਜਾਰੀ ਰੱਖਿਆ ਤੇ ਅਗਲੇ 3 ਹਫ਼ਤੇ ਦੇ ਲਈ ਸਭ ਕੁਝ ਭੁਲਾ ਕੇ ਕਾਂਗਰਸ ਦੀ ਜਿੱਤ ਦੇ ਲਈ ਕੰਮ ਕਰਨ ਦਾ ਹੋਕਾ ਦਿੱਤਾ। 2027 ਦੇ ਵਿੱਚ ਕਾਂਗਰਸ ਦੀ ਜਿੱਤ ਲਈ ਇਹ ਪਹਿਲੇ ਦੌਰ ਦੀ ਲੜਾਈ ਹੈ, ਇਸ ਨੂੰ ਜਿੱਤਣਾ ਜ਼ਰੂਰੀ ਹੈ। ਇਸ ਤਰੀਕੇ ਦੇ ਉਹਨਾਂ ਵੱਲੋਂ ਵਰਕਰਾਂ ਨੂੰ ਸੰਬੋਧਿਤ ਕੀਤਾ ਗਿਆ, ਭਾਸ਼ਣ ਦਿੱਤੇ ਗਏ। ਭਾਸ਼ਣ ਇੱਕ ਪਾਸੇ ਸੀ, ਲੇਕਿਨ ਸੂਤਰ ਜੋ ਦੱਸਦੇ ਹਨ ਉਹ ਇਹ ਦੱਸਦੇ ਨੇ ਕਿ ਇਸ ਮੀਟਿੰਗ ਦੇ ਵਿੱਚ ਕਾਫੀ ਦੇਰ ਉਡੀਕਣ ਤੋਂ ਬਾਅਦ ਵੀ ਜਦੋਂ ਭਾਰਤ ਭੂਸ਼ਣ ਆਸ਼ੂ ਨਹੀਂ ਪਹੁੰਚੇ, ਤਾਂ ਰਾਜਾ ਵੜਿੰਗ ਵੱਲੋਂ ਇਹ ਫੈਸਲਾ ਕਰ ਲਿਆ ਗਿਆ ਸੀ ਕਿ ਉਹ ਨਾਮਜ਼ਦਗੀ ਭਰਨ ਵੇਲੇ ਹਾਜ਼ਰ ਨਹੀਂ ਹੋਣਗੇ, ਉਹ ਉਸ ਟਾਈਮ ਉਸ ਸਮਾਗਮ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਇਹ ਫੈਸਲਾ ਉਹਨਾਂ ਨੇ ਉੱਥੇ ਜਿਹੜੇ ਬਾਕੀ ਆਗੂ ਮੌਜੂਦ ਸੀ ਉਹਨਾਂ ਦੇ ਨਾਲ ਵੀ ਸਾਂਝਾ ਕਰ ਲਿਆ ਸੀ। ਸਾਰਿਆਂ ਦੀ ਫੋਰਮ ਦੇ ਵਿੱਚ ਹੀ ਉਹਨਾਂ ਨੇ ਇਹ ਕਿਹਾ ਕਿ ਮੈਂ ਉੱਥੇ ਨਹੀਂ ਜਾਊਂਗਾ, ਮੇਰਾ ਇਹ ਫੈਸਲਾ ਕਰ ਲਿਆ ਗਿਆ ਹੈ।
ਫਿਰ ਸ਼ਾਮ ਤੱਕ ਪੰਜਾਬ ਦੇ ਜਿਹੜੇ ਪ੍ਰਭਾਰੀ ਨੇ ਭੁਪੇਸ਼ ਬਘੇਲ, ਉਹ ਲੁਧਿਆਣਾ ਪਹੁੰਚਦੇ ਨੇ, ਉੱਥੇ ਹਯਾਤ ਹੋਟਲ ਦੇ ਵਿੱਚ ਰੁਕਦੇ ਨੇ ਤੇ ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਾਲਾਤ ਇੰਨੇ ਵਿਗੜ ਚੁੱਕੇ ਨੇ ਕਿ ਰਾਜਾ ਵੜਿੰਗ ਵੱਲੋਂ ਇਹ ਫੈਸਲਾ ਕਰ ਲਿਆ ਗਿਆ ਹੈ ਕਿ ਉਹ ਨਾਮਜ਼ਦਗੀ ਦੇ ਸਮੇਂ ਹਾਜ਼ਰ ਨਹੀਂ ਰਹਿਣਗੇ, ਤਾਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਕਈ ਆਗੂਆਂ ਨੂੰ ਵਿੱਚ ਪਾਇਆ ਗਿਆ ਤੇ ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਤੁਸੀਂ ਪ੍ਰਧਾਨ ਹੋ, ਜੇ ਨਤੀਜਾ ਚੋਣਾਂ ਦਾ ਠੀਕ ਨਹੀਂ ਨਿਕਲਦਾ, ਸਾਡੀ ਮਰਜ਼ੀ ਦੇ ਮੁਤਾਬਿਕ ਨਹੀਂ ਆਉਂਦਾ, ਮਤਲਬ ਕਾਂਗਰਸ ਜੇ ਹਾਰ ਜਾਂਦੀ ਹੈ ਤਾਂ ਉਹਦਾ ਸਾਰਾ ਠੀਕਰਾ ਤੁਹਾਡੇ ਸਿਰ ਹੀ ਭੰਨਿਆ ਜਾਏਗਾ, ਤੁਹਾਨੂੰ ਹੀ ਇਸ ਚੀਜ਼ ਦਾ ਕਸੂਰਵਾਰ ਮੰਨਿਆ ਜਾਏਗਾ। ਜੇ ਤੁਸੀਂ ਨਹੀਂ ਜਾਂਦੇ ਹੋ ਤਾਂ ਤੁਹਾਡੇ ਤੇ ਆਸ਼ੂ ਦੇ ਵਿੱਚ ਫਰਕ ਕੀ ਰਹਿ ਜਾਵੇਗਾ? ਤੁਸੀਂ ਵਡੱਪਣ ਦਿਖਾਓ, ਤੁਸੀਂ ਵੱਡੇ ਹੋ, ਤੁਸੀਂ ਪ੍ਰਧਾਨ ਹੋ, ਤੁਹਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣ ਦੀ ਲੋੜ ਹੈ। ਇਹ ਸਾਰਾ ਕੁਝ ਉਹਨਾਂ ਨੂੰ ਕਿਹਾ ਗਿਆ, ਉਹਨਾਂ ਨੂੰ ਸਮਝਾਉਣ ਦੇ ਯਤਨ ਕੀਤੇ ਗਏ। ਲੇਕਿਨ ਰਾਜਾ ਵੜਿੰਗ ਦੇ ਜਿਹੜੇ ਸਮਰਥਕ ਸੀ, ਉਹਨਾਂ ਵੱਲੋਂ ਵੀ ਆਪਣੇ ਡਿਫੈਂਸ ਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਆਸ਼ੂ ਤੋਂ ਘੱਟੋ ਘੱਟ ਇੱਕ ਫੋਨ ਤਾਂ ਰਾਜਾ ਵੜਿੰਗ ਨੂੰ ਕਰਾਓ, ਉਹ ਕਮ ਸੇ ਕਮ ਇੱਕ ਦਿਖਾਵੇ ਲਈ ਹੀ, ਇੱਕ ਝੂਠਾ ਮੁੱਠਾ ਹੀ ਸਹੀ, ਫੋਨ ਕਰਕੇ ਸੱਦਾ ਤਾਂ ਦਵੇ ਕਿ ਜੀ ਅਸੀਂ ਕਾਗਜ਼ ਭਰਨ ਜਾ ਰਹੇ ਹਾਂ, ਤੁਸੀਂ ਉੱਥੇ ਸ਼ਾਮਲ ਹੋਵੋ। ਪ੍ਰਧਾਨ ਜੀ ਨੂੰ ਘੱਟੋ ਘੱਟ ਇੱਕ ਫੋਨ ਤੇ ਸੱਦਾ ਤਾਂ ਮਿਲਣਾ ਹੀ ਚਾਹੀਦਾ ਹੈ, ਸ਼ੁਰੂਆਤ ਆਸ਼ੂ ਵੱਲੋਂ ਹੋਣੀ ਚਾਹੀਦੀ ਹੈ। ਇਹ ਸਭ ਕੁਝ ਕਿਹਾ ਗਿਆ। ਹੁਣ ਫੋਨ ਕੀਤਾ ਗਿਆ, ਨਹੀਂ ਕੀਤਾ ਗਿਆ, ਸੁਲ੍ਹਾ ਕਿਵੇਂ ਹੋਈ, ਉਹ ਅਸੀਂ ਨਹੀਂ ਜਾਣਦੇ। ਲੇਕਿਨ ਅੱਜ ਉਸ ਸਮਾਗਮ ਦੇ ਵਿੱਚ ਰਾਜਾ ਵੜਿੰਗ ਭੁਪੇਸ਼ ਬਘੇਲ ਦੇ ਨਾਲ ਪਹੁੰਚੇ, ਉਹਨਾਂ ਵੱਲੋਂ ਸ਼ਿਰਕਤ ਉਸ ਪ੍ਰੋਗਰਾਮ ਦੇ ਵਿੱਚ ਕੀਤੀ ਗਈ। ਜੋ ਇਹ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ, ਉਹਨਾਂ ਨੂੰ ਵਿਰਾਮ ਲਗਾਇਆ ਗਿਆ। ਲੇਕਿਨ ਉਸ ਸਮਾਗਮ ਦੇ ਵਿੱਚ ਜਦੋਂ ਆਸ਼ੂ ਉਸ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ ਤੇ ਰਾਜਾ ਵੜਿੰਗ ਉਹਨਾਂ ਦੇ ਨਾਲ ਖੜੇ ਦਿਖਾਈ ਨਹੀਂ ਦਿੱਤੇ, ਬਲਕਿ ਪਿਛਲੇ ਤਿੰਨ ਚਾਰ ਲੀਡਰਾਂ ਦੇ ਪਿੱਛੇ ਖੜੇ ਦਿਖਾਈ ਦਿੱਤੇ, ਜੋ ਕਿ ਆਪਣੇ ਆਪ ਹੀ ਸਾਰੀਆਂ ਗੱਲਾਂ ਨੂੰ ਸਮਝਾ ਰਿਹਾ ਸੀ ਕਿ ਏਕਤਾ ਕਿੰਨੀ ਕੁ ਹੋਈ ਹੈ, ਈਗੋ ਕਿਸੇ ਨੇ ਕਿੰਨੀ ਕੁ ਛੱਡੀ ਹੈ, ਇਕਜੁੱਟਤਾ ਕਾਂਗਰਸ ਦੇ ਵਿੱਚ ਕਿੰਨੀ ਕੁ ਹੈ। ਜੋ ਕੁਝ ਵੀ ਉਸ ਪ੍ਰੋਗਰਾਮ ਦੇ ਦੌਰਾਨ ਹੋਇਆ, ਬਾਡੀ ਲੈਂਗੁਏਜ ਕਿਸ ਦੀ ਕੀ ਸੀ, ਭਾਸ਼ਣ ਉੱਥੇ ਵੀ ਇਹੀ ਦਿੱਤਾ ਗਿਆ ਕਿ ਸਾਰੇ ਇਕਜੁੱਟ ਹੋ, ਇਕਜੁੱਟ ਹੋ ਕੇ ਕਾਂਗਰਸ ਦੀ ਜਿੱਤ ਦੇ ਲਈ ਕੰਮ ਕਰੋ। ਤੇ ਜਦੋਂ ਤੁਹਾਨੂੰ ਬਾਰ-ਬਾਰ ਇਕਜੁੱਟਤਾ ਦਾ ਹੋਕਾ ਦੇਣਾ ਪਵੇ ਤਾਂ ਕਮ ਸੇ ਕਮ ਇਹ ਤਾਂ ਤੁਸੀਂ ਮੰਨ ਹੀ ਲਿਆ ਹੈ ਨਾ ਕਿ ਤੁਹਾਡੇ ਵਿੱਚ ਮਤਭੇਦ ਹਨ, ਇਕਜੁੱਟ ਕਾਂਗਰਸ ਨਹੀਂ ਹੈ, ਧੜਿਆਂ ਦੇ ਵਿੱਚ ਵੰਡੀ ਗਈ ਹੈ। ਸੋ ਇਸ ਚੀਜ਼ ਨੂੰ ਬੜੀਆਂ ਛੋਟੀਆਂ-ਛੋਟੀਆਂ ਸਟੇਟਮੈਂਟਸ ਦੇ ਵਿੱਚ ਇਕਬਾਲ ਤਾਂ ਜ਼ਰੂਰ ਕਰ ਲਿਆ ਗਿਆ ਹੈ, ਮੰਨ ਜ਼ਰੂਰ ਲਿਆ ਗਿਆ ਹੈ ਕਿ ਕਾਂਗਰਸ ਦੇ ਵਿੱਚ ਵਖਰੇਵੇਂ ਹਨ, ਕਾਂਗਰਸ ਦੇ ਵਿੱਚ ਧੜੇ ਹਨ। ਆਸ਼ੂ ਵੱਲੋਂ ਵੀ ਇਹ ਕਿਹਾ ਗਿਆ ਕਿ ਹਾਂਜੀ, ਸਾਰਿਆਂ ਦੇ ਵਿੱਚ ਹੀ ਮਤਭੇਦ ਹੁੰਦੇ ਨੇ। ਤੁਹਾਡੇ ਵੀ, ਜਦੋਂ ਇੱਕ ਪੱਤਰਕਾਰ ਨਾਲ ਗੱਲ ਕਰ ਰਹੇ ਸੀ ਕਿ ਤੁਹਾਡੇ ਵੀ ਆਪਣੇ ਭਰਾ ਨਾਲ ਮਤਭੇਦ ਹੋਣਗੇ, ਤੁਹਾਡੀ ਪਤਨੀ ਨਾਲ ਮਤਭੇਦ ਹੋਣਗੇ, ਪਰ ਉਸ ਪੱਤਰਕਾਰ ਵੱਲੋਂ ਮੋੜਵਾਂ ਸਵਾਲ ਨਹੀਂ ਪੁੱਛਿਆ ਗਿਆ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਿ ਮੇਰੇ ਆਪਣੀ ਪਤਨੀ ਦੇ ਨਾਲ ਜਾਂ ਭਰਾ ਦੇ ਨਾਲ ਜੇ ਸੰਬੰਧ ਚੰਗੇ ਨਹੀਂ ਜਾਂ ਮਤਭੇਦ ਨੇ, ਉਹਦਾ ਕਾਂਗਰਸ ਦੀ ਜਿੱਤ ਜਾਂ ਹਾਰ ਦੇ ਨਾਲ ਕੀ ਲੈਣਾ ਦੇਣਾ।
ਤੁਹਾਡੇ ਮਤਭੇਦਾਂ ਬਾਰੇ ਇਸ ਲਈ ਨਹੀਂ ਪੁੱਛਿਆ ਜਾ ਰਿਹਾ ਕਿ ਤੁਹਾਡੇ ਪਰਿਵਾਰ ਦਾ ਕੋਈ ਮਸਲਾ ਹੈ, ਇਸ ਲਈ ਪੁੱਛਿਆ ਜਾ ਰਿਹਾ ਹੈ ਕਿ ਇਸ ਦਾ ਇਹਨਾਂ ਜਿਮਨੀ ਚੋਣਾਂ ਦੇ ਉੱਤੇ ਅਸਰ ਪਏਗਾ। ਪਾਰਟੀ ਦੇ ਵਿੱਚ ਧੜੇਬੰਦੀ ਹੋਣਾ ਹਮੇਸ਼ਾ ਪਾਰਟੀ ਦੀ ਜਿੱਤ ਜਾਂ ਹਾਰ ਦੇ ਲਈ ਹੀ ਨਿਰਣਾਇਕ ਸਾਬਤ ਹੁੰਦੇ ਨੇ, ਇਸ ਲਈ ਇਹ ਪ੍ਰਸ਼ਨ ਉਠਾਏ ਜਾ ਰਹੇ ਨੇ। ਖੈਰ, ਬਾਰ-ਬਾਰ ਇਹ ਗੱਲਾਂ ਵੀ ਹੁੰਦੀਆਂ ਨੇ ਕਿ ਇਸ ਵਖਰੇਵੇਂ ਦੀ ਸ਼ੁਰੂਆਤ ਕਦੋਂ ਹੋਈ। ਕਈ ਇਸ ਚੀਜ਼ ਦੀ ਗੱਲ ਕਰਦੇ ਨੇ ਕਿ ਜਦੋਂ 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ ਭਾਰਤ ਭੂਸ਼ਣ ਆਸ਼ੂ ਉਹਦੇ ਲਈ ਸਭ ਤੋਂ ਮੋਹਰੀ ਉਮੀਦਵਾਰ ਸਨ, ਲੇਕਿਨ ਰਾਜਾ ਵੜਿੰਗ ਆਪਣੇ ਆਪ ਵਾਸਤੇ ਉੱਥੇ ਟਿਕਟ ਲੈ ਗਏ ਤੇ ਆਸ਼ੂ ਦਾ ਪੱਤਾ ਕੱਟ ਦਿੱਤਾ ਗਿਆ। ਉੱਥੋਂ ਹੀ ਇਹ ਵਖਰੇਵੇਂ ਸ਼ੁਰੂ ਹੋਏ ਨੇ। ਕਈ ਇਹ ਵੀ ਕਹਿ ਰਹੇ ਨੇ ਕਿ ਸਿਮਰਨਜੀਤ ਬੈਂਸ ਦਾ ਪਾਰਟੀ ਦੇ ਵਿੱਚ ਸ਼ਾਮਲ ਹੋਣਾ, ਉਹਨਾਂ ਦਾ ਇਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣਾ ਆਸ਼ੂ ਨੂੰ ਚੰਗਾ ਨਹੀਂ ਲੱਗ ਰਿਹਾ ਤੇ ਆਸ਼ੂ ਬੈਂਸ ਤੋਂ ਆਪਣੀ ਦੂਰੀ ਬਣਾ ਕੇ ਰੱਖਣਾ ਚਾਹੁੰਦੇ ਨੇ, ਕਿਉਂਕਿ ਬੈਂਸ ਦੇ ਉੱਪਰ ਰੇਪ ਦੇ ਕੇਸ ਚੱਲ ਰਹੇ ਨੇ, ਉਹ ਜ਼ਮਾਨਤ ਤੇ ਬਾਹਰ ਆਏ ਹੋਏ ਨੇ ਤੇ ਆਸ਼ੂ ਉਹਨਾਂ ਦੇ ਨਾਲ ਆਪਣੇ ਆਪ ਨੂੰ ਖੜ੍ਹਾ ਨਹੀਂ ਦੇਖਣਾ ਚਾਹੁੰਦੇ। ਇਸ ਨੂੰ ਮੀਟਿੰਗ ਦੇ ਵਿੱਚ ਨਾ ਜਾਣ ਦਾ ਕਾਰਨ ਦੱਸਿਆ ਜਾ ਰਿਹਾ ਸੀ, ਲੇਕਿਨ ਅੱਜ ਬੈਂਸ ਵੜਿੰਗ ਦੇ ਨਾਲ ਉਹਨਾਂ ਦੀ ਨਾਮਜ਼ਦਗੀ ਸਮੇਂ ਉਸ ਸਮਾਗਮ ਦੇ ਵਿੱਚ ਹਾਜ਼ਰ ਸਨ, ਸੋ ਉੱਥੇ ਵੀ ਕਿਤੇ ਨਾ ਕਿਤੇ ਇਹਨਾਂ ਕਾਰਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਇਸ ਤੋਂ ਪਹਿਲਾਂ ਜਦੋਂ ਰਾਜਾ ਵੜਿੰਗ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆਸ਼ੂ ਦੇ ਨਾਲ ਪੈਚਅਪ ਕਰਨ ਦੀ, ਉਹਦੇ ਘਰੇ ਵੀ ਗਏ, ਉਦੋਂ ਵੀ ਆਸ਼ੂ ਵੱਲੋਂ ਉਹਨਾਂ ਨੂੰ ਨਹੀਂ ਮਿਲਿਆ ਗਿਆ। ਉਸੇ ਸ਼ਹਿਰ ਦੇ ਵਿੱਚ ਹੁੰਦੇ ਹੋਏ ਵੀ ਇਹ ਕਿਹਾ ਗਿਆ ਕਿ ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਆਉਣਾ, ਮੇਰੇ ਰੁਝੇਵੇਂ ਨੇ, ਮੈਂ ਨਹੀਂ ਆ ਸਕਾਂਗਾ। ਉਹਦੇ ਨਾਲ ਵੀ ਮੈਸੇਜ ਕੋਈ ਚੰਗਾ ਨਹੀਂ ਗਿਆ। ਔਰ ਇਸੇ ਸਾਰੇ ਸਮਾਗਮਾਂ ਦੇ ਵਿੱਚੋਂ, ਇਸ ਮੁਹਿੰਮ ਦੇ ਵਿੱਚੋਂ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਰਾਜਾ ਵੜਿੰਗ ਦੇ ਨਾਲ ਖੜ੍ਹੇ ਦਿਖਾਈ ਦਿੰਦੇ ਨੇ, ਦੋਨੋਂ ਇੱਕੋ ਹੀ ਖੇਮੇ ਦੇ ਵਿੱਚ ਖੜ੍ਹੇ ਦਿਖਾਈ ਦਿੰਦੇ ਨੇ, ਉਹਨਾਂ ਦਾ ਵੀ ਗੈਰ ਹਾਜ਼ਰ ਹੋਣਾ, ਭਾਵੇਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਵਿਦੇਸ਼ ਜਾਣਾ ਪੈ ਗਿਆ, ਉਹਨਾਂ ਦੇ ਕੋਈ ਨਿੱਜੀ ਕਾਰਨ ਨੇ, ਨਿੱਜੀ ਕੰਮ ਸੀ, ਲੇਕਿਨ ਅਜਿਹੇ ਮੌਕਿਆਂ ਦੇ ਉੱਤੇ ਜਿੱਥੇ ਇਹ ਜਿਮਨੀ ਚੋਣ ਬਹੁਤ ਇੱਕ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਇਸ ਨੂੰ ਬਹੁਤ ਇੰਪੋਰਟੈਂਟ ਚੋਣ ਮੰਨਿਆ ਜਾ ਰਿਹਾ ਹੈ। 2027 ਤੋਂ ਹੋਣ ਵਾਲੀ ਇਹ ਆਖਰੀ ਚੋਣ ਹੈ ਜੋ ਇਹ ਡਿਟਰਮਿਨ ਕਰੇਗੀ ਕਿ ਪੰਜਾਬ ਦੇ ਲੋਕ ਸੱਤਾ ਧਿਰ ਨਾਲੋਂ ਸਰਕਾਰ ਨਾਲ ਖੁਸ਼ ਹਨ ਜਾਂ ਨਾਰਾਜ਼ ਨੇ। ਜੇ ਉਹ ਨਾਰਾਜ਼ ਨੇ ਤਾਂ ਉਹ ਕਿਹੜੀ ਪਾਰਟੀ ਨੂੰ ਬਦਲਵਾਂ ਰੂਪ ਦੇਖ ਰਹੇ ਨੇ। ਆਮ ਤੌਰ ਤੇ ਕਾਂਗਰਸ ਹੀ ਆਪਣੇ ਆਪ ਨੂੰ ਪ੍ਰੋਜੈਕਟ ਕਰਦੀ ਹੈ ਕਿ ਅਸੀਂ ਹੀ 2027 ਦੇ ਵਿੱਚ ਸਰਕਾਰ ਬਣਾਵਾਂਗੇ, ਪਰ ਜੋ ਹਾਲਾਤ ਬਣੇ ਹੋਏ ਨੇ, ਜੋ ਆਪਸ ਦੇ ਵਿੱਚ ਧੜੇਬੰਦੀ ਹੈ, ਔਰ ਧੜੇਬੰਦੀ ਵੀ ਇੱਕ ਉਮੀਦਵਾਰ ਤੇ ਇੱਕ ਪ੍ਰਧਾਨ ਦੇ ਵਿੱਚ ਨਹੀਂ ਹੈ, ਜਿਹੜੇ ਆਗੂ ਦੋਨਾਂ ਧੜਿਆਂ ਦੇ ਵਿੱਚ ਦੇਖੇ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮਾਝਾ ਬ੍ਰਿਗੇਡ ਇੱਕ ਪਾਸੇ ਦਿਖਾਈ ਦੇ ਰਹੀ ਹੈ, ਬਾਕੀ ਜਿਹੜੇ ਇੰਪੋਰਟੈਂਟ ਲੀਡਰ ਨੇ ਉਹ ਦੂਜੇ ਧੜੇ ਦੇ ਵਿੱਚ ਦਿਖਾਈ ਦੇ ਰਹੇ ਨੇ, ਖਾਸ ਕਰ ਦੁਆਬੇ ਦੇ ਜਿਹੜੇ ਲੀਡਰ ਨੇ ਉਹ ਦੂਸਰੇ ਧੜੇ ਦੇ ਵਿੱਚ ਦਿਖਾਈ ਦੇ ਰਹੇ ਨੇ। ਇਹ ਆਪਸੀ ਲੜਾਈ ਕਿਸ ਤਰਫ ਜਾਵੇਗੀ?
ਇਹ ਇਹਨਾਂ ਜ਼ਿਮਨੀ ਚੋਣ ਦੇ ਨਤੀਜਿਆਂ ਦੇ ਉੱਤੇ ਕੀ ਅਸਰ ਪਾਵੇਗੀ, ਇਹ ਤਾਂ ਸਾਨੂੰ 23 ਤਰੀਕ ਨੂੰ ਹੀ ਪਤਾ ਲੱਗੇਗਾ। ਪਰ ਜੋ ਕਾਂਗਰਸ ਲੋਕਾਂ ਨੂੰ ਦਿਖਾਣਾ ਚਾਹ ਰਹੀ ਹੈ, ਇਹ ਸੰਦੇਸ਼ ਦੇਣਾ ਚਾਹ ਰਹੀ ਹੈ ਕਿ ਇਹ ਜਿਹੜੇ ਮਤਭੇਦ ਹੁੰਦੇ ਨੇ ਆਪਸੀ, ਇਹ ਤਾਂ ਚੰਗੇ ਲੋਕਤੰਤਰ ਦਾ, ਮਜ਼ਬੂਤ ਲੋਕਤੰਤਰ ਦੀ ਨਿਸ਼ਾਨੀ ਹੁੰਦੇ ਨੇ, ਸਟਰੋਂਗ ਡੈਮੋਕ੍ਰੇਸੀ ਦਾ ਇੰਡੀਕੇਟਰ ਹੁੰਦੇ ਨੇ। ਇਹ ਸਾਰਾ ਕੁਝ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਕਿਹਾ ਜਾ ਰਿਹਾ ਹੈ। ਉਹਨਾਂ ਦੇ ਜਿਹੜੇ ਡਿਫਰੈਂਸਸ ਨੇ, ਉਹਨਾਂ ਦੇ ਮਤਭੇਦ ਨੇ, ਉਹ ਜੱਗ ਜ਼ਾਹਿਰ ਨੇ, ਬਹੁਤ ਆਰਾਮ ਨਾਲ ਦੂਰੋਂ ਦਿਖਾਈ ਦੇ ਸਕਦੇ ਨੇ। ਚਾਹੇ ਤੁਸੀਂ ਅੱਜ ਦੀਆਂ ਫੋਟੋਆਂ ਦੇਖ ਲਵੋ, ਮੌਜੂਦਗੀ ਭਾਵੇਂ ਸਾਰੇ ਨੇਤਾਵਾਂ ਦੀ ਉੱਥੇ ਸੀ, ਲੇਕਿਨ ਉਹਨਾਂ ਦੇ ਫਰਕ, ਉਹਨਾਂ ਦੀ ਕੜੱਤਣ, ਉਹਨਾਂ ਦੇ ਵਿੱਚ ਜਿਹੜਾ ਕੋਲਡਨੈਸ ਹੈ, ਜਿਹੜਾ ਆਪਸੀ ਰਿਸ਼ਤਿਆਂ ਦੇ ਵਿੱਚ ਜਿਹੜੇ ਠੰਡੇ ਰਿਸ਼ਤੇ ਨੇ, ਉਹ ਦੇਖਣ ਨੂੰ ਸਾਫ਼ ਜੱਗ ਜ਼ਾਹਿਰ ਸੀ। ਉਹਨਾਂ ਨੂੰ ਲੁਕੋਇਆ ਨਹੀਂ ਜਾ ਸਕਦਾ। ਤੁਸੀਂ ਬਿਆਨਬਾਜ਼ੀ ਕਿਸੇ ਵੀ ਤਰੀਕੇ ਨਾਲ ਕਰੋ ਤੇ ਇਹ ਸਾਰਾ ਕੁਝ ਵਰਕਰ ਵੀ ਦੇਖ ਰਹੇ ਨੇ, ਜਿਨ੍ਹਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਸਮਾਗਮ ਕੀਤੇ ਜਾਂਦੇ ਨੇ, ਇਹ ਰੈਲੀਆਂ ਕੀਤੀਆਂ ਜਾਂਦੀਆਂ ਨੇ। ਉਹ ਵਰਕਰ ਵੀ ਭਲੀ ਭਾਂਤੀ ਇਸ ਗੱਲ ਤੋਂ ਜਾਣੂ ਨੇ ਕਿ ਸਾਡੇ ਆਗੂ ਆਪਸ ਦੇ ਵਿੱਚ ਇਕੱਠੇ ਨਹੀਂ, ਉਹਨਾਂ ਦੇ ਵਿੱਚ ਲੜਾਈ ਹੋ ਰਹੀ ਹੈ ਤੇ ਵਰਕਰ ਵੀ ਉਸੇ ਲੜਾਈ ਦੇ ਵਿੱਚ ਇਹਨਾਂ ਆਗੂਆਂ ਦਾ ਇੱਕ ਦੂਜੇ ਦੇ ਕੈਂਪ ਦੇ ਵਿੱਚ ਜਾਂਦੇ ਨੇ, ਸਾਥ ਦਿੰਦੇ ਨੇ, VOTING ਕਿਹਨੂੰ ਕਰਦੇ ਨੇ, ਕਿਹਨੂੰ ਨਹੀਂ ਕਰਦੀ। ਇਹ ਸਾਰੀਆਂ ਚੀਜ਼ਾਂ ਦਾ ਇਸ ਚੋਣਾਂ ਦੇ ਨਤੀਜਿਆਂ ਦੇ ਉੱਤੇ ਅਸਰ ਪੈਣਾ ਲਾਜ਼ਮੀ ਹੈ, ਅਸਰ ਪਵੇਗਾ ਵੀ। ਹੁਣ ਇਸ ਅਸਰ ਦਾ ਫਾਇਦਾ ਕੀ ਸੱਤਾ ਧਿਰ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਬੀਜੇਪੀ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੁੰਦੀ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਜੋ ਏਕਤਾ ਦਾ ਦਿਖਾਵਾ ਹੋ ਰਿਹਾ ਹੈ, ਜੋ ਏਕਤਾ ਦਾ ਅੱਜ ਨਾਟਕ ਕੀਤਾ ਗਿਆ, ਵੱਡੇ ਲੀਡਰਾਂ ਵੱਲੋਂ ਇੱਕ ਜਗ੍ਹਾ ਤੇ ਪਹੁੰਚ ਕੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਸਭ ਕੁਝ ਠੀਕ ਹੈ, ਉਹ ਮੈਸੇਜ ਲੋਕਾਂ ਦੇ ਕੋਲ ਉਸ ਤਰੀਕੇ ਨਾਲ ਨਹੀਂ ਗਿਆ। ਜਿਹੜੇ ਵਰਕਰ ਨੇ, ਜਿਹੜੇ ਵੋਟਰ ਨੇ, ਉਹ ਇਸ ਝੂਠ ਦੇ ਨੂੰ ਮਤਲਬ ਹਜ਼ਮ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ, ਹਜ਼ਮ ਨਹੀਂ ਕੀਤਾ ਗਿਆ ਲੋਕਾਂ ਵੱਲੋਂ ਇਸ ਝੂਠ ਨੂੰ। ਲੋਕ ਜਾਣਦੇ ਨੇ, ਭਲੀ ਭਾਂਤੀ ਜਾਣਦੇ ਨੇ ਕਿ ਕਾਂਗਰਸ ਦੇ ਵਿੱਚ ਫੁੱਟ ਜਿਹੜੀ ਹੈ ਉਹ ਵੱਡੀ ਹੋ ਚੁੱਕੀ ਹੈ, ਗਹਿਰੀ ਹੋ ਚੁੱਕੀ ਹੈ। ਉਸ ਦਾ ਨਤੀਜਾ ਜਿਹੜਾ ਹੈ ਉਹ 23 ਤਰੀਕ ਨੂੰ ਕੀ ਹੋਏਗਾ, ਉਹ ਦੇਖਦੇ ਹਾਂ ਤੇ ਕੀ ਕੀ ਹੁੰਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਵੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ, ਤੁਹਾਡੇ ਨਾਲ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।